ਧੰਨ ਧੰਨ ਬਾਬਾ ਮੈਂਗਲ ਸਿੰਘ ਜੀ ਦੀ ਨਾਨਕਸਰ ਕਲੇਰਾਂ ਵਾਲਿਆਂ ਦੀ ਸੋਲ੍ਹਵੀਂ ਬਰਸੀ ਤੇ ਸਿੰਘ ਸਾਹਿਬ ਗਿਆਨੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਅਤੇ ਹੋਰ ਸੰਤ ਮਹਾਂਪੁਰਸ਼ਾਂ ਨੇ ਅਤੇ ਰਾਜਨੀਤਿਕ ਆਗੂਆਂ ਨੇ ਭਰੀ ਹਾਜ਼ਰੀ ਅਤੇ ਸ਼ਰਧਾ ਦੇ ਫੁੱਲ ਭੇਟ ਕੀਤੇ। ਸੰਤ ਬਾਬਾ ਅਰਵਿੰਦਰ ਸਿੰਘ ਜੀ ਬਰਸ ਆਏ। ਸੰਤ ਬਾਬਾ ਮਹਿੰਗਾ ਸਿੰਘ ਜੀ ਮਹਾਂਪੁਰਸ਼ਾਂ ਨੇ ਆਈਆਂ ਹੋਈਆਂ ਸਿੱਖ ਸੰਗਤਾਂ ਅਤੇ ਸਿੰਘ ਸਾਹਿਬਾਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ।
ਉਹ ਵਾਪਸ ਆ ਜਾਣ ਤੇ ਸਿੱਖੀ ਦੀ ਗੱਲ ਕਰਨ ਤੇ ਬੜੀ ਵਧੀਆ ਗੱਲ ਹੋਵੇ। ਮੈਨੂੰ ਕਈ ਮਹਾਂਪੁਰਸ਼ਾਂ ਨੇ ਕਿਹਾ, ਮੈਂ ਮਹਿਸੂਸ ਕਰਦਾ ਵਾਂ ਸਾਡੇ 'ਚ ਕੋਈ ਮਤਭੇਦ ਨਹੀਂ ਆ। ਹਾਂ, ਵਕਤ ਕਰਕੇ ਕਈ ਵਾਰੀ ਕੋਈ ਮਾੜੀ ਮੋਟੀ ਗੱਲ ਹੋ ਜਾਂਦੀ, ਇੰਨੀ ਵੱਡੀ ਨਹੀਂ ਆ। ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਆ। ਹਰ ਸਿੱਖ ਉਹਦੇ ਜਦੋਂ ਸਾਹਮਣੇ ਚਲਾ ਜਾਂਦਾ ਨਾ, ਮੱਲੋ ਮੱਲੀ ਉਹ ਗੁਰੂ ਅੱਗੇ ਝੁਕਦਾ, ਪੰਥ ਅੱਗੇ ਝੁਕਦਾ। ਉਹਦੇ ਜਜ਼ਬਾਤ ਕਹਿੰਦੇ ਆ, ਮੈਂ ਆਪਣੇ ਇਸ ਸੱਚੇ ਤਖਤ ਨੂੰ ਸਮਰਪਿਤ ਰਹਿਣਾ। ਇਹ ਏਕਤਾ ਦਾ ਸੂਤਰ ਆ, ਏਕਤਾ ਦਾ ਧੁਰਾ ਵਾ। ਤੋ ਇਹ ਮਹਾਂਪੁਰਸ਼ ਹਮੇਸ਼ਾ ਜੋੜਨ ਦੇ ਉਪਰਾਲੇ ਕਰਦੇ, ਤੋੜ ਤੇ ਕੋਈ ਨਹੀਂ ਸਕਦਾ। ਗੁਰਬਾਣੀ ਦੇ ਵਿੱਚ ਨਾ ਸੋਨੇ ਕੀ ਸੂਈ, ਰੁਪਏ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਓ ਲਾਗਾ। ਸੋਨੇ ਦੀ ਸੂਈ ਕਹੀ ਹੈ, ਉਹ ਸ਼ਬਦ ਹੈ, ਸੂਈ ਜੋੜਦੀ ਹੈ। ਇਸ ਕਰਕੇ ਅਸੀਂ ਸੂਈ ਵਰਗੇ ਬਣਨਾ, ਵਡਿਆਈਆਂ ਮਿਲਣਗੀਆਂ। ਗੁਰੂ ਦਾ ਕਰਜ਼ਾ ਸਾਡੇ ਸਿਰ ਤੇ। ਹਮਰੇ ਮਸਤਕ ਦਾਗ ਦਗਾਨਾ, ਹਮ ਕਰਜ਼ ਗੁਰੂ ਬਹੁ ਸਾਂਢੇ। ਇਹ ਕਰਜ਼ਾ ਲੈ ਨਹੀਂ ਸਕਦਾ, ਪਰ ਆਪਣਾ ਫਰਜ਼ ਸਮਝੀਏ, ਇਹ ਪੰਥ ਪੰਥ ਦੇ ਨਾਲ ਜੁੜੀਏ ਤੇ ਚੜ੍ਹਦੀ ਕਲਾ ਦੇ ਕਾਰਜ ਕਰੀਏ। ਅੱਜ ਦੇ ਇਸ ਸਮਾਗਮ ਦੇ ਵਿੱਚ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਨੇ ਆਉਣਾ ਸੀ ਦਮਦਮਾ ਸਾਹਿਬ ਤੋਂ, ਪਰ ਆ ਨਹੀਂ ਸਕੇ। ਉਹਨਾਂ ਦੀ ਹਾਜ਼ਰੀ ਵੀ ਮੈਂ ਹੀ ਲਗਾਉਣਾ ਹੈ। ਸਟੇਜ ਦੇ ਉੱਤੇ ਮਹਾਂਪੁਰਸ਼ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ ਬੈਠੇ ਆ, ਬਾਬਾ ਸੁੱਖਾ ਸਿੰਘ ਜੀ ਬੈਠੇ ਆ, ਦਮਦਮੀ ਟਕਸਾਲ ਦੇ ਮੁਖੀ ਭਾਈ ਰਾਮ ਸਿੰਘ ਜੀ ਬੈਠੇ ਆ, ਸਰਦਾਰ ਗੁਰਚਰਨ ਸਿੰਘ ਜੀ ਗਰੇਵਾਲ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਬੜੇ ਮਹਾਂਪੁਰਸ਼ ਬੈਠੇ ਆ। ਇਹੋ ਹੀ ਗੁਰੂ ਨੇ ਸਿਖਾਇਆ ਬਹਿਣਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਅਸੀਂ ਹਮੇਸ਼ਾ ਗੁਰੂ ਦੇ ਆਸਰੇ ਤੇ ਬੈਠੀਏ, ਬਾਣੀ ਤੇ ਬਾਣੇ ਦੇ ਧਾਰਨੀ ਬਣੀਏ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ, ਗੁਰੂ ਦੇ ਨਾਲ ਜੁੜੇ ਰਹੀਏ। ਮੈਂ ਸਮੁੱਚੀ ਸੰਗਤ ਦਾ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ ਕਰਦਾ। ਬਾਬਾ ਅਰਵਿੰਦਰ ਸਿੰਘ ਜੀ, ਜਿਹੜੇ ਹਮੇਸ਼ਾ ਪਿਆਰ ਤੇ ਨਿੱਘ ਦਿੰਦੇ ਆ, ਉਹਨਾਂ ਨੂੰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਉੱਦਮ ਉਪਰਾਲੇ ਕਰਨ ਦਾ ਬਲ ਬਖਸ਼ਣ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।